ਅੱਜ ਅਸੀਂ ਇੱਥੇ ਚਵਿੰਡਾ ਖੁਰਦ ਦੇ ਵਿੱਚ ਮੀਟਿੰਗ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ। ਸਾਡੇ ਨਾਲ ਬਲਾਕ ਸੰਮਤੀ ਮੈਂਬਰ ਜੋ ਅਸੀਂ ਅਨਾਉਂਸ ਕੀਤੇ ਹੈ, ਇੱਥੋਂ ਸੰਤੋਖ ਸਿੰਘ ਜੀ ਜੋ ਕਿ ਬਲਾਕ ਸੰਮਤੀ ਦੀ ਇਲੈਕਸ਼ਨ ਲੜਨਗੇ। ਸਾਡੇ ਸਾਰੇ ਪਿੰਡਾਂ ਦੇ ਸਰਪੰਚ ਇੱਥੇ ਹੈਗੇ ਨੇ, ਬਰਾੜਾਂ ਦੇ ਹੈਗੇ ਨੇ,
ਚਵਿੰਡਾ ਖੁਰਦ, ਚਵਿੰਡਾ ਕਲਾਂ।
ਚਵਿੰਡਾ ਕਲਾਂ ਐਂਡ ਮਾਧੋਕੇ ਸਾਡੇ ਸਾਰੇ ਸਰਪੰਚ ਨੇ। ਇਹ ਸਾਡੇ ਨਾਲ ਰੇਸ਼ਮ ਸਿੰਘ ਵੜੈਚ ਖੜ੍ਹੇ ਨੇ ਪਿੱਛੇ, ਇਹ ਇੱਥੋਂ ਦੀ ਚੁਗਾਵੇਂ ਜ਼ੋਨ ਦੀ ਜਿਹੜੀ ਹੈ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਇੱਥੋਂ ਲੜਨਗੇ। ਸੋ ਅਸੀਂ ਅੱਜ ਮੀਟਿੰਗ ਕੀਤੀ ਹੈ ਇਸ ਸੰਬੰਧ ਦੇ ਵਿੱਚ ਔਰ ਸਾਡੇ ਸਾਰੇ ਸਰਪੰਚ ਸਾਹਿਬ ਔਰ ਸਾਡੇ ਸਾਰੇ ਜਿੰਨੀ ਵੀ ਸਾਡੀ ਟੀਮ ਹੈ, ਅਸੀਂ ਇਹੀ ਅਨੁਸ਼ਾਸਨ ਦਵਾਉਂਦੇ ਹਾਂ ਕਿ ਅਸੀਂ ਲੋਕਾਂ ਦੇ ਕੰਮ ਕਰਾਵਾਂਗੇ ਔਰ ਸਰਕਾਰ ਹੈ, ਬਲਾਕ ਸੰਮਤੀ ਜਿੱਤਣੀ ਚਾਹੀਦੀ ਹੈ, ਜ਼ਿਲ੍ਹਾ ਪ੍ਰੀਸ਼ਦ ਆਉਣੀ ਚਾਹੀਦੀ ਹੈ ਤਾਂ ਕਿ ਫੰਡਸ ਆਉਣ ਪਿੰਡਾਂ ਦੇ ਵਿੱਚ ਔਰ ਡਿਵੈਲਪਮੈਂਟ ਦਾ ਅਸੀਂ ਕੰਮ ਸ਼ੁਰੂ ਕਰੀਏ ਜੀ।
ਮੈਡਮ, ਕਿੰਨਾ ਕੁ ਹੁੰਗਾਰਾ ਮਿਲ ਰਿਹਾ ਪਿੰਡਾਂ 'ਚ?
ਬਹੁਤ ਵਧੀਆ ਮਿਲ ਰਿਹਾ ਜੀ। ਸਾਡੇ ਵੇਖੋ ਸਾਰੇ ਸਰਪੰਚ ਸਾਹਿਬ ਖੜ੍ਹੇ ਆ, ਸਾਰੀਆਂ ਪੰਚਾਇਤਾਂ ਖੜ੍ਹੀਆਂ ਨੇ ਔਰ ਜਿੰਨੇ ਵੀ ਸਾਡੇ ਜਿਹੜੇ ਕੈਂਡੀਡੇਟਸ ਹੈ, ਸਾਡੇ ਜਿਹੜੇ ਕੈਂਡੀਡੇਟਸ ਮੇਰੇ ਵੱਲੋਂ ਨਹੀਂ ਦਿੱਤੇ ਗਏ, ਪੰਚਾਇਤਾਂ ਵੱਲੋਂ ਦਿੱਤੇ ਗਏ ਹੈ। ਔਰ ਮੈਨੂੰ ਲੱਗਦਾ ਹੈ ਕਿ ਇਹੀ ਲੋਕਤੰਤਰ ਹੈ। ਸਾਨੂੰ ਸਾਰਿਆਂ ਨੂੰ ਲੈ ਕੇ ਚੱਲਣਾ ਚਾਹੀਦਾ ਹੈ। ਔਰ ਜਿੰਨੀਆਂ ਸਾਡੀਆਂ ਪੰਚਾਇਤਾਂ ਨੇ, ਐਟਲੀਸਟ ਉਹਨਾਂ ਨੂੰ ਪਤਾ ਹੈ ਵੀ ਉਹਨਾਂ ਦੇ ਵਿੱਚੋਂ ਕਿਹੜਾ ਲੀਡਰ ਹੈ ਜਿਹੜਾ ਕਿ ਉਹ ਅੱਗੇ ਬਲਾਕ ਸੰਮਤੀ ਵਾਸਤੇ ਭੇਜ ਰਹੇ ਨੇ। ਇਹ ਸਭ ਤੋਂ ਵਧੀਆ ਕੋਆਰਡੀਨੇਸ਼ਨ ਹੁੰਦੀ ਹੈ ਵੀ ਤੁਸੀਂ ਆਪਣੀਆਂ ਪੰਚਾਇਤਾਂ ਦੇ ਨਾਲ, ਆਪਣੇ ਸਰਪੰਚਾਂ ਦੇ ਨਾਲ ਸਲਾਹ ਕਰਕੇ ਸਾਰੀਆਂ ਚੀਜ਼ਾਂ ਨੂੰ ਅੱਗੇ ਰੱਖੋ। ਸੋ ਇਹ ਇਹਨਾਂ ਦੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿ ਉਸ ਕੈਂਡੀਡੇਟ ਨੂੰ ਜਿਨ੍ਹਾਂ ਨੂੰ ਇਹਨਾਂ ਨੇ ਰਿਪਰੈਜ਼ੈਂਟ ਕੀਤਾ ਹੈ, ਉਹਨਾਂ ਨੂੰ ਇਹ ਜਿਤਾ ਕੇ ਜਿਹੜਾ ਜੀ ਬਲਾਕ ਸੰਮਤੀ ਦਿਵਾਉਣਗੇ। ਧੰਨਵਾਦ।